ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨੀ Farm 77 ਤੋਂ। ਇਹ ਆਪਾਂ ਨੇ as a demo, as a trial ਲਾਏ ਹੋਏ ਸੀ ਜੀ ਕਈ ਵੈਰਾਈਟੀਆਂ ਦੇ ਪਿਆਜ਼ ਦੀਆਂ ਦੇ, ਜਿਹੜੀਆਂ ਆਪਾਂ ਗਰਮੀ ਦੇ ਵਿੱਚ ਗੱਠੀ ਵੇਚਦੇ ਹਾਂ ਜਾਂ ਪਨੀਰੀ ਵੇਚਦੇ ਹਾਂ ਉਦੋਂ। ਕੱਲ੍ਹ ਵੀ ਬਾਈ ਆਏ ਸੀ ਉੱਥੋਂ ਆਪਣੇ ਸਮੂਰਾਂ ਪਿੰਡ ਤੋਂ। ਇਹਦਾ ਸਾਈਜ਼ ਦੇਖੋ ਜੀ ਤੁਸੀਂ ਪਿਆਜ਼ ਦਾ। ਇਹ ਲਾਇਆ ਹੋਇਆ ਵੱਟਾਂ ਤੇ, ਤੇ ਅਸੀਂ ਉਦੋਂ ਕਹਿੰਦੇ ਹੁੰਦੇ ਹਾਂ ਵੀ ਤੁਸੀਂ ਵੱਟਾਂ ਤੇ ਇਹ ਪਿਆਜ਼ ਲਾਓ, ਤੇ ਇਹ ਪਿਆਜ਼ ਹੁਣ ਨਿਸਰ ਵੀ ਚੁੱਕਿਆ। ਦੇਖੋ, ਇਹ ਪਿਆਜ਼ ਹੋ ਚੁੱਕਿਆ ਹੁਣ 105 ਦਿਨਾਂ ਦਾ। 105 ਦਿਨਾਂ ਦਾ ਇਹ ਪਿਆਜ਼ ਹੋ ਚੁੱਕਿਆ ਹੁਣ, ਤੇ 90 ਦਿਨ ਦਾ ਇਹਦਾ ਹੁੰਦਾ ਸਿਸਟਮ। ਇਹਦਾ ਜ਼ਿਆਦਾ ਵੱਡਾ ਪਿਆਜ਼ ਬਣ ਗਿਆ, ਯਾਨੀ ਕਿ 90 ਦਿਨਾਂ ਤੇ ਜਾ ਕੇ ਇਹਨੂੰ ਪੱਟ ਲਓ ਤੁਸੀਂ। ਜੇ ਤੁਸੀਂ ਇਹਨੂੰ ਪੱਟੋਗੇ ਨਹੀਂ ਤਾਂ ਤੁਹਾਡਾ ਇਹ ਨਿਸਾਰਾ ਹੋਣਾ ਹੀ ਹੋਣਾ, ਕਿਉਂਕਿ ਇਹਦੀ ਜਿਹੜੀ ਗਰੋਥ ਹੈ ਉਹ ਨਹੀਂ ਰੁਕਦੀ ਹੁੰਦੀ। ਠੀਕ ਹੈ ਜੀ, 90 ਦਿਨਾਂ ਤੇ ਜਾ ਕੇ ਤੁਸੀਂ ਇਸ ਪਿਆਜ਼ ਨੂੰ ਪੱਟ ਸਕਦੇ ਹੋ। ਪੱਟ ਕੇ ਜਿਵੇਂ ਤੁਸੀਂ ਪਿਆਜ਼ ਨੂੰ, ਆਹ ਦੇਖੋ ਕਿੰਨਾ ਸੋਹਣਾ ਪਿਆਜ਼ ਆ। ਇਹਨੂੰ ਐਵੇਂ ਭੂਖਾਂ ਸਮੇਤ ਐਵੇਂ ਇਹਨੂੰ ਰੱਖ ਲਓ। ਇਹਦੀ 4 ਮਹੀਨੇ ਦੀ ਸ਼ੈਲਫ ਲਾਈਫ ਆ। ਨਵੰਬਰ, ਦਸੰਬਰ, ਜਨਵਰੀ, ਫਰਵਰੀ, 4 ਮਹੀਨੇ ਆਪਣੇ ਲਵੇ ਪਿਆਜ਼ ਨਹੀਂ ਹੁੰਦਾ। ਤੇ 4 ਮਹੀਨੇ ਤੁਸੀਂ ਪਿਆਜ਼ ਆਪਦਾ ਘਰੇ ਇਹ ਪੱਟ ਕੇ ਐਵੇਂ ਰੱਖ ਲਓ ਤੇ ਇਹਦੀ ਭੂਖ ਨਾ ਕੱਟਿਓ। ਠੀਕ ਹੈ ਜੀ, ਇਹਦੀ ਤੁਸੀਂ ਭੂਖ ਨਹੀਂ ਕੱਟਣੀ ਹੈਗੀ। ਪੂਰਾ ਗੋਲ ਪਿਆਜ਼ ਆ, ਕੋਈ ਇਹਦੇ ਵਿੱਚ ਨੜਾ ਨਹੀਂ ਹੈਗਾ। ਤੇ 4 ਮਹੀਨੇ ਤੁਹਾਡੇ ਘਰ ਇਹ ਬਹੁਤ ਵਧੀਆ ਪਿਆਜ਼ ਰਹੂਗਾ। ਜਿਹੜਾ ਇਹ ਪਿਆਜ਼ ਨਿਸਰ ਗਿਆ ਤੁਹਾਡਾ, ਇਹ ਤਾਂ ਨਿਸਰ ਗਿਆ ਕਿਉਂਕਿ ਇਹਦੀ ਲਾਈਫ 105 ਦਿਨਾਂ ਦੀ ਹੋ ਚੁੱਕੀ ਆ। 90 ਦਿਨ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਵੀ ਪਿਆਜ਼, ਚਾਹੇ ਛੋਟਾ ਪਿਆਜ਼ ਬਣ ਗਿਆ, ਚਾਹੇ ਵੱਡਾ ਪਿਆਜ਼ ਬਣ ਗਿਆ, ਉਹਨੂੰ ਤੁਸੀਂ ਪੱਟ ਲਓ। ਇਹ ਅੱਡੋ ਅੱਡ ਵੈਰਾਈਟੀਆਂ ਨੇ, ਕੋਈ ਜ਼ਿਆਦਾ ਨਿਸਰੀ ਹੈ, ਕੋਈ ਘੱਟ ਨਿਸਰੀ ਹੈ। ਕਿਸੇ 'ਚ ਦਫਾੜ ਵੀ ਹੋਇਆ, ਕਿਸੇ 'ਚ ਗੋਲ ਪਿਆਜ਼ ਵੀ ਬਣਿਆ, ਜ਼ਿਆਦਾ ਗੋਲ ਪਿਆਜ਼ ਬਣੇ ਨੇ ਕਿਸੇ 'ਚ, ਕਿਸੇ 'ਚ ਜ਼ਿਆਦਾ ਦਫਾੜ ਹੋਏ ਨੇ। ਅੱਡੋ ਅੱਡ ਵੈਰਾਈਟੀਆਂ ਨੇ ਇਹ ਸਾਰੀਆਂ। ਐਜ ਡੈਮੋ ਦੇ ਤੌਰ ਤੇ ਪਿਆਜ਼ ਦੇਖੋ ਤੁਸੀਂ। ਇਹ ਐਂ ਵੱਟਾਂ ਤੇ ਲਾਉਣਾ ਪੈਂਦਾ ਤੇ ਵੱਟਾਂ ਤੇ ਤੁਸੀਂ ਐਂ ਪਿਆਜ਼ ਲਾ ਲਓ। ਬਹੁਤ ਵਧੀਆ ਤੁਹਾਨੂੰ ਇਹ 4 ਮਹੀਨੇ ਇਹ ਪਿਆਜ਼ ਤੁਹਾਡਾ ਚੱਲੂਗਾ ਹੁਣ। ਦੇਖੋ।